ਪਰਮ ਸਤਿਕਾਰਯੋਗ ਵੀਰੋ, ਅੱਜ ਦੇ ਹਾਲਾਤ ਜੋ ਪੰਜਾਬ 'ਚ ਬਣੇ ਹਨ, ਬੜੀ ਅਜੀਬ ਸਥਿਤੀ ਹੈ। ਕਿਸੇ ਪਾਸੇ ਕਿਸਾਨਾਂ ਦੇ ਵੱਖ-ਵੱਖ ਮੋਰਚੇ ਲੱਗੇ ਹਨ, ਪੁਲਿਸ ਸਾਰੀ ਸੜਕਾਂ ਤੇ ਕਿਸ ਤਰ੍ਹਾਂ ਰੋਕ ਰਹੀ ਹੈ, ਕਿਤੇ ਆਂਗਣਵਾੜੀ ਵਾਲੇ ਬੈਠੇ ਹਨ, ਬੇਰੁਜ਼ਗਾਰ ਅਧਿਆਪਕ ਬੈਠੇ ਹਨ, ਤਹਿਸੀਲਦਾਰਾਂ ਨਾਲ ਕੀ ਵਾਪਰ ਰਹੀ ਹੈ, ਸਸਪੈਂਡ ਹੋ ਰਹੇ ਹਨ। ਅਜੀਬ ਜਿਹੇ ਹਾਲਾਤ ਪੰਜਾਬ ਦੇ ਐਸੇ ਹਨ ਜਿਨ੍ਹਾਂ ਦੀ ਚਰਚਾ ਸ਼ਾਇਦ ਅੱਜ ਤੱਕ ਕਦੇ ਨਾ ਹੋਈ ਹੋਵੇ ਔਰ ਇਹੋ ਜਿਹਾ ਸਮਾਂ ਵੀ ਕਦੇ ਨਹੀਂ ਆਇਆ ਜਦੋਂ ਕੁਝ ਕੁ ਅੱਤਵਾਦ ਦੇ ਸਮੇਂ ਨੂੰ ਪਾਸੇ ਕਰਕੇ ਵੇਖੀਏ ਤਾਂ ਪੰਜਾਬ ਦੀ ਧਰਤੀ ਤੇ ਅਜਿਹਾ ਸਮਾਂ ਕਦੇ ਨਹੀਂ ਆਇਆ। ਅਸੀਂ ਇੱਥੇ ਹਜ਼ਾਰਾਂ ਹੀ ਬੱਚੇ ਸਾਡੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਹਨ, ਕੰਮ ਕਰ ਰਹੇ ਹਨ, ਲੇਕਿਨ ਕੋਈ ਕਿਸੇ ਕਿਸਮ ਦੀ ਸਰਕਾਰ ਵੱਲੋਂ ਉਹਨਾਂ ਨੌਜਵਾਨਾਂ ਲਈ ਇਹੋ ਜਿਹੇ ਕਾਰਜ ਨਹੀਂ ਕੀਤੇ ਗਏ ਜਿਹੜੇ ਉਹ ਆਪਣੀ ਧਰਤੀ ਤੇ ਰਹਿ ਕੇ ਇੱਥੋਂ ਕਮਾਈ ਕਰ ਸਕਣ। ਬਹੁਤ ਸਾਰੇ ਐਸੇ ਵਿਅਕਤੀ ਹਨ ਜਿਨ੍ਹਾਂ ਨੇ ਇਸ ਧਰਤੀ ਤੇ ਵਾਪਸ ਪਰਤ ਕੇ ਆਪਣੇ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕੀਤਾ ਹੈ ਔਰ ਉਹ ਵਿਦੇਸ਼ਾਂ ਨਾਲੋਂ ਇੱਥੇ ਚੰਗੀ ਕਮਾਈ ਕਰਕੇ ਆਪਣੀ ਚੰਗੀ ਰੋਟੀ ਖਾ ਰਹੇ ਹਨ। ਪਰ ਜਿਹੜੇ ਵਰਤਮਾਨ ਹਾਲਾਤ ਬਣਦੇ ਜਾ ਰਹੇ ਹਨ, ਹਰ ਪਾਸੇ ਹਾਹਾਕਾਰ ਮੱਚੀ ਹੈ। ਸੜਕਾਂ ਤੇ, ਪਿੰਡਾਂ 'ਚ, ਸ਼ਹਿਰਾਂ 'ਚ ਕਈ ਕਿਸਮ ਦੀ ਹਾਹਾਕਾਰ ਇਹ ਮੱਚੀ ਹੈ। ਕਿਸ ਤਰ੍ਹਾਂ ਹਰ ਰੋਜ਼ ਪੁਲਿਸ ਵਾਲੇ ਨਸ਼ਾ ਤਸਕਰਾਂ ਨੂੰ ਫੜਨ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਰਹੇ ਹਨ, ਮਕਾਨ ਢਾਹ ਰਹੇ ਹਨ, ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਔਰ ਕਿਸ ਤਰ੍ਹਾਂ ਉਹਨਾਂ ਨੂੰ ਫੜਿਆ ਜਾ ਰਿਹਾ ਹੈ, ਇਹ ਵੀ ਇੱਕ ਅਜੀਬ ਸਥਿਤੀ ਹੈ। ਜਿੱਥੋਂ ਤੱਕ ਕਰਪਸ਼ਨ ਦੀ ਗੱਲ ਹੈ, ਕਰਪਸ਼ਨ ਵਾਲੀ ਵੀ ਆਪ ਭਗਵੰਤ ਸਿੰਘ ਮਾਨ ਸਾਡੇ ਚੀਫ ਮਿਨਿਸਟਰ ਹਨ, ਕਹਿ ਰਹੇ ਹਨ ਕਿ ਮੈਂ ਇਹ ਕਰਪਸ਼ਨ ਜਿਹੜੀ ਹੈ ਇਹ ਨਹੀਂ ਹੋਣ ਦੇਣੀ। ਪਤਾ ਨਹੀਂ ਕਿਸ ਤਰ੍ਹਾਂ ਰਜਿਸਟਰੀਆਂ ਦੇ ਵਿੱਚ ਇਹ ਕਰਪਸ਼ਨ ਜਿਹੜੀ ਹੈ ਇਹ ਕੀਤੀ ਜਾਂਦੀ ਹੈ। ਸਰਕਾਰ ਵੱਲੋਂ ਤਾਂ ਬਹੁਤ ਸਾਰੇ ਰੇਟ ਵਧਾਏ ਗਏ ਹਨ ਔਰ ਕਰੋੜ ਕਰੋੜ ਦਾ ਕਿੱਲਾ ਵੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਰੇ ਦੇ ਸਾਰੇ ਵਾਈਟ ਪੈਸੇ ਜਿਹੜੇ ਹਨ ਉਹ ਲੱਗ ਰਹੇ ਹਨ। ਪਰ ਇਹਦੇ ਬਾਵਜੂਦ ਵੀ ਇਹ ਜਿਹੜੀਆਂ ਨਵੀਆਂ ਸਥਿਤੀਆਂ ਸਾਡੇ ਸਾਹਮਣੇ ਆ ਰਹੀਆਂ ਹਨ, ਇਹ ਬੜੀਆਂ ਦਰਦਨਾਕ ਅਤੇ ਭੈਭੀਤ ਹਨ।
ਪਿਆਰੇ ਵੀਰੋ, ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਮਹਾਂਪੁਰਸ਼ਾਂ ਦੀ ਧਰਤੀ ਹੈ। ਮੈਂ ਅੱਗੇ ਵੀ ਇੱਕ ਵਾਰ ਇਹ ਬੇਨਤੀ ਕੀਤੀ ਸੀ ਕਿ ਸਾਡੀ ਜ਼ਮੀਨ ਬਹੁਤ ਜ਼ਿਆਦਾ ਉਪਜਾਊ ਹੈ, ਅਸੀਂ ਬਹੁਤ ਕੁਝ ਖਾਂਦੇ ਹਾਂ। ਹੁਣ ਜਿਸ ਤਰ੍ਹਾਂ ਸਾਡੇ ਇੱਕ ਇੰਡਸਟਰੀਅਲਿਸਟ ਨੇ ਬੀਅਰ ਬਣਾਉਣ ਵਾਸਤੇ ਮੱਕੀ ਦੇ ਲਈ ਐਲਾਨ ਕੀਤਾ ਹੈ ਕਿ ਮੈਂ ਘੱਟੋ ਘੱਟ ਕੀਮਤ ਜਿਹੜੀ ਹੈ ਉਹ ਜ਼ਰੂਰ ਦੇਵਾਂਗਾ, 2 ਸਾਲ ਤੱਕ ਦੇਵਾਂਗਾ। ਉਹ ਵੀ ਇਸ ਕਰਕੇ ਕਿ ਉਹ ਇਸ ਮੱਕੀ ਤੋਂ ਬਹੁਤ ਕੁਝ ਬਣਾਉਣ ਦੇ ਯਤਨ ਕਰ ਰਹੇ ਹਨ। ਪਿਆਰੇ ਵੀਰੋ, ਜੇਕਰ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਲੈ ਲਈਏ, ਮਸਲਨ ਆਲੂ ਹਨ, ਅਸੀਂ ਚਿਪਸ ਵੀ ਖਾਂਦੇ ਹਾਂ, ਆਲੂਆਂ ਤੋਂ ਬਣੀਆਂ ਬਹੁਤ ਸਾਰੀਆਂ ਚੀਜ਼ਾਂ ਪੈਕਡ ਹੋ ਕੇ ਆਉਂਦੀਆਂ ਹਨ, ਲੇਕਿਨ ਇਹ ਸਾਰੀਆਂ ਦੀਆਂ ਸਾਰੀਆਂ ਕੋਈ ਪੰਜਾਬ ਦੀ ਧਰਤੀ ਤੇ ਇਹ ਇੰਡਸਟਰੀ ਨਹੀਂ ਲੱਗੀ। ਇਹ ਸਾਰੀ ਦੀ ਸਾਰੀ ਇੰਡਸਟਰੀ ਜਿਹੜੀ ਹੈ, ਇਹ ਬਾਹਰੋਂ ਆਉਂਦੀ ਹੈ, ਦੂਸਰੇ ਸੂਬਿਆਂ ਚੋਂ ਇਹ ਇੰਡਸਟਰੀ ਦੇ ਮਾਲ ਬਣ ਕੇ ਇੱਥੇ ਆਉਂਦੇ ਹਨ। ਸਮੇਂ ਦੇ ਹਾਲਾਤਾਂ ਦੇ ਨਾਲ ਬੜੀ ਇੱਕ ਅਜੀਬ ਜਿਹੀ ਸਥਿਤੀ ਬਣੀ ਹੈ, ਜਿਸ ਨਾਲ ਨੌਜਵਾਨ ਜਿਹੜੇ ਹਨ, ਉਹ ਵੀ ਆਪਣੇ ਆਪ ਨੂੰ ਇੱਥੇ ਬੇਰੁਜ਼ਗਾਰ ਵੀ ਸਮਝਦੇ ਹਨ। ਜੇਕਰ ਅਸੀਂ ਸੈਂਕੜਿਆਂ ਦੀ ਗਿਣਤੀ 'ਚ ਕਿਧਰੇ ਨੌਕਰੀਆਂ ਦੇ ਵੀ ਰਹੇ ਹਾਂ, ਤਾਂ ਉਹਦਾ ਕੋਈ ਐਡਾ ਵੱਡਾ ਮਕਸਦ ਤਾਂ ਹੈ ਨਹੀਂ ਕਿ ਉਹ ਪੰਜਾਬ ਦੀ ਧਰਤੀ ਤੇ ਬੇਰੁਜ਼ਗਾਰੀ ਖਤਮ ਕਰ ਦੇਣਗੇ। ਹਜ਼ਾਰਾਂ ਹੀ ਬੱਚੇ ਹਨ, ਤੁਸੀਂ ਅੰਦਾਜ਼ਾ ਲਾਓ ਕਿ ਪਲੱਸ 2 ਕਰਕੇ ਕਿੰਨੇ ਬੱਚੇ ਹਨ ਜਿਹੜੇ ਬੱਚੇ ਵਿਦੇਸ਼ਾਂ ਵੱਲ ਨੂੰ ਭੱਜਣ ਲਈ ਆਪਣੀ ਜ਼ਮੀਨ ਜਾਇਦਾਦ ਵੇਚ ਕੇ, ਉਹ ਪੈਸੇ ਡੰਕੀ ਤੇ ਲਾ ਕੇ ਉਹਨਾਂ ਲੋਕਾਂ ਦੇ ਨਾਲ ਇਹ ਲੁੱਟ ਖੋਹ ਦਾ ਇਹ ਮਾਮਲਾ ਦਰਜ ਕਰਤਾ ਜਾਂਦਾ ਹੈ ਔਰ ਉਹ ਲੁੱਟ ਖੋਹ ਕਰਕੇ ਉਹਨਾਂ ਨੂੰ ਜੰਗਲਾਂ ਉੱਥੇ, ਉਹਨਾਂ ਥਾਵਾਂ ਤੇ ਘੇਰਦੇ ਹਨ ਜਿਨ੍ਹਾਂ ਥਾਵਾਂ ਤੇ ਕੋਈ ਲੰਘਣ ਲਈ ਰਸਤਾ ਵੀ ਨਹੀਂ। ਪਿਆਰੇ ਵੀਰੋ, ਜੇਕਰ ਅਸੀਂ ਸਿਧਾਂਤਕ ਤੌਰ ਤੇ ਇਹ ਗੱਲ ਕਰੀਏ ਕਿ ਸਾਡੀ ਐਗਰੀਕਲਚਰ ਲੈਂਡ, ਮਸਲਨ ਚਾਵਲ ਹੈ, ਕਿੰਨਾ ਕੁਝ ਬਣਦਾ ਹੈ ਚਾਵਲਾਂ ਤੋਂ, ਕਣਕ ਹੈ, ਕਿੰਨਾ ਕੁਝ ਬਣਦਾ ਹੈ ਕਣਕ ਤੋਂ। ਅਸੀਂ ਕਣਕ ਵੇਚਦੇ ਹਾਂ 23, 23.5। ਮੈਂ ਇੱਕ ਕਿਸਾਨ ਹੋਣ ਦੇ ਨਾਤੇ ਆਪ ਜੀ ਨਾਲ ਗੱਲ ਕਰ ਰਿਹਾ, ਲੇਕਿਨ ਤੁਸੀਂ ਬਾਜ਼ਾਰ ਲੈਣ ਜਾਓ, 44 ਰੁਪਏ ਤੋਂ ਲੈ ਕੇ 70 ਰੁਪਏ ਤੱਕ ਦਾ ਆਟਾ ਮਿਲਦਾ ਹੈ। ਉਸ ਆਟੇ 'ਚ ਕੀ ਪਾਉਂਦੇ ਹਨ? ਕਣਕ ਤਾਂ ਇਹੀ ਹੈ ਜਿਹੜੀ ਬੀਜੀ ਜਾਂਦੀ ਹੈ। ਹਾਂ, ਇਹਦੇ 'ਚ ਥੋੜ੍ਹਾ ਬਹੁਤਾ ਫਰਕ ਆਰਗੈਨਿਕ ਦਾ ਜਿਹੜਾ ਹੈ ਉਹ ਹੋ ਸਕਦਾ ਹੈ, ਦੂਸਰਾ ਨਹੀਂ। ਹੁਣ ਤੁਸੀਂ ਅੰਦਾਜ਼ਾ ਇਹ ਲਗਾਓ ਕਿ ਕੁਝ ਵਿਅਕਤੀਆਂ ਨੇ ਆਪਣੇ ਸਟੋਰ ਬਣਾਏ ਜਿੱਥੇ ਕਣਕ ਉਹਨਾਂ ਨੇ ਜਮ੍ਹਾਂ ਕਰ ਲਈ ਔਰ ਜਦੋਂ ਕਣਕ ਦਾ ਸੀਜ਼ਨ ਨਿਕਲ ਗਿਆ, ਉਸ ਤੋਂ ਬਾਅਦ ਉਹੀ ਕਣਕ ਕੱਢ ਕੇ ਉਸੇ ਕਣਕ ਨੂੰ ਦੁੱਗਣੇ ਰੇਟ ਤੇ ਵੇਚ ਦਿੱਤਾ, ਜਿਹੜੀ ਕਿ ਜ਼ਿਮੀਂਦਾਰਾਂ ਨੂੰ ਮਿਲਦੀ ਵੀ ਨਹੀਂ, ਔਰ ਉਹਦੇ ਵਿੱਚੋਂ ਬਹੁਤ ਸਾਰੇ ਪੈਸੇ ਆੜ੍ਹਤੀਆਂ ਦੇ ਕੁਝ ਜਿਹੜੇ ਉਹਨਾਂ ਲਏ ਹੁੰਦੇ ਹਨ, ਵਿਆਜੀ ਤੌਰ ਤੇ ਉਹ ਕੱਟੇ ਜਾਂਦੇ ਹਨ। ਔਰ ਗਰੀਬੀ ਦੀ ਇਸ ਭਾਵਨਾ ਦੇ ਨਾਲ ਪੰਜਾਬ ਦੇ ਪਿੰਡਾਂ ਵਿੱਚ ਇੱਕ ਹਲਚਲ ਮਚੀ ਹੋਈ ਹੈ, ਜਿਹਦੇ ਵਿੱਚ ਕੋਈ ਵੀ ਫਸਲ ਸਾਡਾ ਸਹਾਰਾ ਇਸ ਕਰਕੇ ਨਹੀਂ ਬਣਦੀ ਕਿ ਸਾਨੂੰ ਉਹ 'ਤੇ MSP ਜਿਹੜੀ ਹੈ ਉਹ ਨਹੀਂ ਮਿਲਦੀ। ਸਮੇਂ ਦੀ ਸਰਕਾਰ ਨੂੰ ਮੈਂ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਹਾਂ। ਪਹਿਲੀ ਬੇਨਤੀ ਇਹ ਹੈ ਕਿ ਸਾਡੇ ਪਾਸ ਬਹੁਤ ਸਾਰੇ ਐਸੇ ਸਾਧਨ ਹਨ ਜਿਨ੍ਹਾਂ ਵਿੱਚ ਸਾਡੀਆਂ ਉਹ ਫਸਲਾਂ ਹੋ ਸਕਦੀਆਂ ਹਨ ਜਿਹੜੀਆਂ ਫਸਲਾਂ ਅਤਿ ਜ਼ਰੂਰੀ ਹਨ। ਇੱਕ ਇੱਕ ਕਿੱਲੇ ਵਿੱਚ ਜਿੱਥੇ ਮੰਨ ਲਓ ਕਮਾਦ ਵੀ ਲਾਇਆ ਜਾਂਦਾ ਹੈ ਔਰ ਉਹਦੇ ਵਿੱਚ ਥਾਂ ਛੱਡ ਕੇ ਉਹਦੇ 'ਚ ਕੁਝ ਐਸੀਆਂ ਚੀਜ਼ਾਂ ਲਾਈਆਂ ਜਾਂਦੀਆਂ ਹਨ ਜਿਹੜੀਆਂ ਕਿ ਸਾਰੇ ਹਿੰਦੁਸਤਾਨ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਉਹਨਾਂ ਨੂੰ ਵਰਤਦੇ ਹਨ। ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ ਕਿ ਜਿਵੇਂ ਸੌਂਫ ਹੈ, ਜਵੈਣ ਹੈ, ਹਰਹਰ ਹੈ, ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹਨ ਜਿਹੜੀਆਂ ਕਿ ਉਸ ਥਾਂ ਤੇ ਲਾ ਕੇ ਬਕਾਇਦਾ ਤੌਰ ਤੇ ਉਹਨਾਂ ਨੂੰ ਪੈਕਟ ਬੰਦ ਕਰਕੇ ਵੇਚਿਆ ਜਾ ਸਕਦਾ ਹੈ। ਸਰ੍ਹੋਂ ਬੀਜੀ ਜਾਂਦੀ ਹੈ ਬਹੁਤ ਸਾਰੇ ਇਲਾਕਿਆਂ 'ਚ, ਲੇਕਿਨ ਜੇ ਸਰ੍ਹੋਂ ਦਾ ਤੇਲ ਕੱਢ ਕੇ ਉਹਦੇ 'ਚੋਂ ਖਲ ਵੀ ਨਿਕਲਣੀ ਹੈ, ਉਹਦੇ 'ਚੋਂ ਤੇਲ ਵੀ ਨਿਕਲਣਾ ਹੈ, ਲੇਕਿਨ ਉਹੀ ਤੇਲ ਜਦੋਂ ਕੋਈ ਆਪਣੇ ਆਪ ਨੂੰ ਬ੍ਰਾਂਡਡ ਦੱਸਣ ਵਾਲਾ ਵੇਚਦਾ ਹੈ ਤਾਂ ਉਹਦੇ ਵਿੱਚੋਂ ਲੱਖਾਂ ਰੁਪਈਏ ਕਮਾਉਂਦਾ ਹੈ, ਜਦੋਂ ਕਿ ਕਿਸਾਨਾਂ ਨੂੰ ਸਰ੍ਹੋਂ ਦਾ ਕੀਮਤੀ ਮੁੱਲ ਵੀ ਨਹੀਂ ਮਿਲਦਾ ਔਰ ਉਹ ਮਜਬੂਰੀ ਵਸ ਉਸ ਸਰ੍ਹੋਂ ਨੂੰ ਵੇਚ ਕੇ ਆਪਣੇ ਜੀਵਨ ਦਾ ਗੁਜ਼ਾਰਾ ਕਰਨਾ ਚਾਹੁੰਦੇ ਹਨ। ਇਸ ਲਈ ਚਾਹੀਦਾ ਤਾਂ ਇਹ ਹੈ ਕਿ ਬਕਾਇਦਾ ਤੌਰ ਤੇ ਉਸ ਫਸਲਾਂ ਨੂੰ ਸਰਕਾਰ ਉਤਸ਼ਾਹ ਦੇਵੇ ਔਰ ਉਹਦੇ ਲਈ ਐਸਾ ਨਾ ਵਾਪਰੇ ਜਿਵੇਂ ਐਤਕੀਂ ਝੋਨੇ ਨਾਲ ਵਾਪਰਿਆ ਹੈ। ਸਰਕਾਰ ਨੇ ਕਿਹਾ ਸੀਗਾ ਕਿ ਬ੍ਰਾਂਡਡ ਆਹ ਝੋਨਾ ਬੀਜੋ, ਲੇਕਿਨ ਜੋ ਕੁਝ ਐਤਕੀਂ ਝੋਨੇ ਦੇ ਬਾਅਦ ਵਾਪਰਿਆ ਜ਼ਿਮੀਂਦਾਰਾਂ ਨਾਲ, ਉਹ ਕਿੰਨੇ ਜਿਹੜੇ ਮਜ਼ਦੂਰ ਹਨ ਉਹਨਾਂ ਨਾਲ ਕੀ ਵਾਪਰਿਆ, ਆੜ੍ਹਤੀਆਂ ਨਾਲ ਕੀ ਵਾਪਰਿਆ, ਉਹਨਾਂ ਮੰਡੀਆਂ ਵਿੱਚ ਕੀ ਵਾਪਰਿਆ, ਇਹ ਇੱਕ ਅੱਤ ਦੀ ਦੁਖਦਾਈ ਗੱਲ ਹੈ। ਸੋ ਪਿਆਰੇ ਵੀਰੋ, ਸਾਡੀ ਪੰਜਾਬ ਦੀ ਧਰਤੀ ਬਹੁਤ ਮਹਾਨ ਹੈ, ਲੇਕਿਨ ਇਹ ਮਹਾਨ ਤਾਂ ਹੀ ਹੋ ਸਕਦੀ ਹੈ ਜੇਕਰ ਅਸੀਂ ਇਸ ਵੱਲ ਇਹ ਧਿਆਨ ਦਈਏ ਕਿ ਜੋ ਕੁਝ ਇੱਥੇ ਸਾਡੇ ਕੋਲ ਪ੍ਰੋਡਕਸ਼ਨ ਹੁੰਦੀ ਹੈ, ਮਸਲਨ ਖੇਤੀ ਦੀ ਪ੍ਰੋਡਕਸ਼ਨ ਦੀ ਮੈਂ ਗੱਲ ਕਰਦਾ, ਉਹਦੇ ਲਈ ਇੱਥੇ ਇੰਡਸਟਰੀਆਂ ਜਿਹੜੀਆਂ ਹਨ ਉਹ ਲਾਈਆਂ ਜਾਣ। ਸੈਂਟਰ ਸਰਕਾਰ ਤੇ ਪਤਾ ਨਹੀਂ ਇਹਦੇ 'ਚ ਸਹਾਇਤਾ ਕਰਦੀ ਹੈ ਕਿ ਨਹੀਂ ਕਰਦੀ, ਲੇਕਿਨ ਜੇਕਰ ਪੰਜਾਬ ਸਰਕਾਰ ਚਾਹੇ ਤਾਂ ਉਹ ਇੰਡਸਟਰੀਆਂ ਦੀ ਬਕਾਇਦਾ ਸਰਵੇ ਕਰਵਾ ਕੇ ਐਗਰੀਕਲਚਰ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਕੁਝ ਵਾਪਰ ਸਕਦਾ ਹੈ ਔਰ ਉਹ ਪ੍ਰਫੁੱਲਤ ਕਰਕੇ ਐਗਰੀਕਲਚਰ ਇੰਡਸਟਰੀ ਨੂੰ ਡਿਵੈਲਪ ਕੀਤਾ ਜਾ ਸਕਦਾ ਹੈ। ਮਸਲਨ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਹਾਂ, ਅਸੀਂ ਸੌਂਫ ਲੈਂਦੇ ਹਾਂ, ਲੇਕਿਨ ਸੌਂਫ ਕਿਤੇ ਬੀਜੀ ਵੇਖੀ ਹੈ? ਕੋਈ ਨਹੀਂ। ਲੇਕਿਨ ਸਾਡੇ ਪੁਰਾਣੇ ਬਜ਼ੁਰਗ ਸਾਡੇ ਫਸਲਾਂ ਦੀਆਂ ਬਾਹਰਲੀਆਂ ਜੋ ਵੱਟਾਂ ਹੁੰਦੀਆਂ ਸਨ, ਉਹਨਾਂ ਤੇ ਇਹ ਸੌਂਫ, ਇਹ ਜਵੈਣ ਬਕਾਇਦਾ ਤੌਰ ਤੇ ਬੀਜਦੇ ਸਨ।
ਔਰ ਇਹ ਸੌਂਫ ਤੇ ਜਵੈਣ ਜਿਹੜੀ ਹੈ, ਇਹ ਤੁਸੀਂ ਦੇਖੋ ਵੀ ਪੰਸਾਰੀਆਂ ਦੇ ਕੋਲੋਂ ਕੀ ਭਾਅ ਮਿਲਦੀ ਹੈ ਔਰ ਕਿਸ ਤਰ੍ਹਾਂ ਇਹ ਵਿਕਦੀ ਹੈ। ਜੇਕਰ ਸਾਡੇ ਕਿਸਾਨਾਂ ਨੂੰ ਇਹ ਥੋੜ੍ਹਾ ਜਿਹਾ ਵੀ ਮਹਿਸੂਸ ਹੋ ਜਾਵੇ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹਨ, ਇਹ ਸਾਡੀ ਬਿਨਾਂ ਜ਼ਮੀਨ, ਮੰਨ ਲਓ ਕੋਈ ਚੀਜ਼ ਅਸੀਂ ਬੀਜਦੇ ਹਾਂ ਤਾਂ ਉਹਦੇ ਬਾਹਰਲੇ ਪਾਸੇ ਇਹ ਚੀਜ਼ ਜਿਹੜੀ ਹੈ ਉਹ ਬੀਜੀ ਜਾ ਸਕਦੀ ਹੈ। ਸਾਡੇ ਨੌਜਵਾਨ ਬੱਚੇ ਬੜੀ ਮੰਦਹਾਲੀ ਦਾ ਜੀਵਨ ਬਤੀਤ ਕਰਦੇ ਹਨ। ਇੰਨਾ ਦੁੱਖ ਲੱਗਾ ਹੈ ਕਿ ਵਿਦੇਸ਼ਾਂ ਵਿੱਚੋਂ ਪੈਰਾਂ ਨੂੰ ਹੱਥਕੜੀਆਂ, ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ ਐਂ ਬੰਨ੍ਹ ਕੇ ਲਿਆ ਕੇ ਪਾਏ ਹਨ ਕਿ ਕਿਤੇ ਰਸਤੇ ਦੇ ਵਿੱਚ ਆਉਂਦਿਆਂ ਉਹ ਉਸ ਜਹਾਜ਼ ਦੇ ਪਾਇਲਟਾਂ ਨੂੰ ਕੋਈ ਨੁਕਸਾਨ ਨਾ ਕਰ ਦੇਣ। ਇਸ ਕਰਕੇ ਉਹਨਾਂ ਨੇ ਪੈਰਾਂ ਨੂੰ ਬੇੜੀਆਂ ਵੀ ਪਾਈਆਂ, ਹੱਥਾਂ ਨੂੰ ਹੱਥਕੜੀਆਂ ਵੀ ਪਾਈਆਂ ਔਰ ਉਹ ਹੱਥਕੜੀਆਂ ਦੇ ਨਾਲ ਹੀ ਉਹਨਾਂ ਨੂੰ ਜਿਹੜਾ ਕੋਈ ਖਾਣ ਪੀਣ ਲਈ ਦਿੱਤਾ, ਉਹ ਬਕਾਇਦਾ ਤੌਰ ਤੇ ਇਹ ਦਿੰਦੇ ਰਹੇ। ਸੋ ਪਿਆਰੇ ਵੀਰੋ, ਇਹ ਗੱਲਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਹਨ ਕਿ ਅਸੀਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਨੌਜਵਾਨਾਂ ਨੂੰ ਬਜਾਏ ਵਿਦੇਸ਼ਾਂ ਵਿੱਚ ਭੇਜਣ ਦੇ, ਇੱਥੇ ਛੋਟਾ ਛੋਟਾ ਕਾਰੋਬਾਰ ਜੇਕਰ ਅਸੀਂ ਆਪਣਾ ਕਰ ਸਕੀਏ ਤਾਂ ਸ਼ਾਇਦ ਉਸ ਦੇ ਨਾਲ ਸਾਡੀ ਪੰਜਾਬ ਦੀ ਡਿਵੈਲਪਮੈਂਟ ਵੀ ਹੋਏਗੀ, ਵਾਧਾ ਵੀ ਵਧੇਗਾ। ਹੁਣ ਮਸਲਨ ਉਦਾਹਰਨ ਦੇ ਤੌਰ ਤੇ ਬਹੁਤ ਸਾਰਾ ਗੁੜ ਵਿਕਦਾ ਹੈ। ਗੁੜ ਕਮਾਦ ਜਿਹੜਾ ਹੈ ਉਹ ਤਕਰੀਬਨ 300 ਤੋਂ 400 ਕੁਇੰਟਲ ਇਹਦਾ ਬਣਦਾ ਹੈ ਔਰ ਉਹ 400 ਕੁਇੰਟਲ ਜਿਹੜਾ ਗੁੜ ਹੈ ਉਹ ਬਹੁਤ ਸਾਰੀਆਂ ਥਾਵਾਂ ਤੇ 250 ਰੁਪਈਏ ਵੀ ਹੈ, 150 ਰੁਪਈਏ ਵੀ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇਕਰ ਸਾਡੇ ਕਿਸਾਨ ਵੀਰ ਇਸ ਖੇਤਰ ਵਿੱਚ ਆ ਜਾਣ, ਪ੍ਰਵਾਸੀ ਆਣ ਕੇ ਇੱਥੇ ਬਕਾਇਦਾ ਗੁੜ ਵੇਚਦੇ ਹਨ, ਕਿਸਾਨ ਕਮਾਦ ਬੀਜਦੇ ਹਨ, ਲੇਕਿਨ ਉਸੇ ਕਮਾਦ ਦੀ ਕਮਾਈ ਉਹ ਪ੍ਰਵਾਸੀ ਕਰਦੇ ਹਨ। ਅਸੀਂ ਸੜਕਾਂ ਤੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਪਾਇਆ ਹੈ ਔਰ ਇਹ 'ਚ ਰਲਾ ਗੋਬਲਾ ਵੀ ਕਰਦੇ ਹਨ, ਲੇਕਿਨ ਜੇ ਸ਼ੁੱਧ ਗੁੜ ਬਣਾ ਕੇ ਢੰਗ ਦੇ ਨਾਲ ਵੇਚਿਆ ਜਾਵੇ ਤੇ ਮੇਰਾ ਖਿਆਲ ਹੈ ਕਿ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਿਆ ਸੀ, ਥੋੜ੍ਹਾ ਜਿਹਾ ਡਿਵੈਲਪਮੈਂਟ ਸਰਕਾਰ ਵੱਲੋਂ ਕਰਨੀ ਚਾਹੀਦੀ ਹੈ। ਚੰਦਨ ਦੇ ਬੂਟੇ ਬਹੁਤ ਮਹਿੰਗੇ ਹਨ। ਜੇਕਰ ਸਾਡੇ ਕਿਸਾਨਾਂ ਨੂੰ ਅਹਿਸਾਸ ਕਰਵਾਇਆ ਜਾਵੇ ਕਿ ਇੱਕ ਬੂਟਾ ਜਿਹੜਾ ਹੈ ਉਹ ਹਜ਼ਾਰਾਂ ਦਾ ਨਹੀਂ, ਲੱਖਾਂ ਵਿੱਚ ਵੀ ਵਿਕ ਸਕਦੇ ਹਨ, ਜਿਹੜੇ ਅਸੀਂ ਚੰਦਨ ਦੇ ਬੂਟੇ ਲਾਉਂਦੇ ਹਾਂ, ਤਾਂ ਸ਼ਾਇਦ ਉਹ ਬਾਕੀ ਦੀ ਫਸਲਾਂ ਦੇ ਨਾਲ ਨਾਲ ਇਹ ਵੀ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਮੈਂ ਹਲਦੀ ਦੀ ਇੱਕ ਉਦਾਹਰਨ ਲੈਂਦਾ। ਹਲਦੀ ਜਿਹੜੀ ਹੈ ਇਹ ਚਾਰ ਪੰਜ ਕਿਸਮ ਦੀ ਹੈ। ਇੱਕ ਬਲੈਕ ਹਲਦੀ ਹੈ, ਇੱਕ ਦੇਸੀ ਹਲਦੀ ਹੈ, ਇੱਕ ਲੰਬੀ ਹਲਦੀ ਹੈ। ਇਹ ਹਲਦੀ ਜਿਹੜੀ ਹੈ ਸਾਰੇ ਹਿੰਦੁਸਤਾਨ 'ਚ ਨਹੀਂ, ਸਾਰੇ ਸੰਸਾਰ ਵਿੱਚ ਇੱਕ ਮੈਡੀਸਨ ਹੈ। ਸਾਰੇ ਸੰਸਾਰ ਵਿੱਚ ਇਹ ਹਲਦੀ ਨੂੰ ਬਕਾਇਦਾ ਤੌਰ ਤੇ ਵਰਤਿਆ ਜਾਂਦਾ ਹੈ। ਲੇਕਿਨ ਸਾਡੇ ਕਿਤਨੇ ਕੁ ਕਿਸਾਨ ਹਨ ਜਿਹੜੇ ਕਿ ਹਲਦੀ ਦੀ ਖੇਤੀ ਕਰਦੇ ਹਨ? ਹੁਣ ਤੁਸੀਂ ਅੰਦਾਜ਼ਾ ਲਗਾਓ ਕਿ 150 ਕੁਇੰਟਲ ਦੇ ਹਿਸਾਬ ਨਾਲ ਇਹ ਖੇਤੀ ਕੀਤੀ ਜਾਂਦੀ ਹੈ। ਇੱਕ ਕਿੱਲੇ ਦੇ ਵਿੱਚੋਂ 5 ਤੋਂ 6 ਲੱਖ ਰੁਪਈਆ ਹਲਦੀ ਜਿਹੜੀ ਹੈ ਉਹ ਕੱਢ ਸਕਦੀ ਹੈ। ਲੇਕਿਨ ਅਸੀਂ ਵਿਦੇਸ਼ਾਂ ਤੇ ਭੱਜਦੇ ਹਾਂ, ਲੇਕਿਨ ਇਹੋ ਜਿਹੀਆਂ ਚੀਜ਼ਾਂ ਤੇ ਅਸੀਂ ਮਿਹਨਤ ਕਰਨ ਲਈ ਕਦੇ ਵੀ ਤਿਆਰ ਨਹੀਂ ਹੁੰਦੇ। ਜੇਕਰ ਅਸੀਂ ਇਸ ਖੇਤਰ ਵੱਲ ਵਧੀਏ, ਕਿਸਾਨੀ ਦੇ ਇਸ ਖੇਤਰ ਨੂੰ ਅਪਣਾਈਏ, ਤਾਂ ਮੇਰਾ ਖਿਆਲ ਹੈ ਕਿ ਕੁਝ ਸਾਲਾਂ ਦੇ ਵਿੱਚ ਵਿੱਚ ਹੀ ਅਸੀਂ ਆਪਣੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਜਾਣ ਤੋਂ ਰੋਕ ਸਕਦੇ ਹਾਂ ਔਰ ਉਹ ਖੇਤੀਬਾੜੀ ਦੀ ਇਸ ਫਸਲ ਦੇ ਨਾਲ ਆਪਣੇ ਜੀਵਨ ਨੂੰ ਬੜਾ ਸਵੱਛ ਤੇ ਉੱਤਮ ਕਰ ਸਕਦੇ ਹਨ। ਇਹ ਇੱਕ ਪੱਕਾ ਯਕੀਨ ਹੈ ਕਿ ਜੇਕਰ ਇੱਕ ਕਿੱਲੇ ਵਿੱਚੋਂ 150 ਤੋਂ 200 ਕੁਇੰਟਲ ਹਲਦੀ ਨਿਕਲਦੀ ਹੈ ਔਰ ਉਸੇ ਹੀ ਕਿੱਲੇ ਦੇ ਵਿੱਚ ਦਰਖਤ ਵੀ ਲਾਏ ਜਾ ਸਕਦੇ ਹਨ ਜਿਨ੍ਹਾਂ ਦਾ ਹਲਦੀ ਤੇ ਕੋਈ ਅਸਰ ਨਹੀਂ ਪੈਂਦਾ, ਬਲਕਿ ਉਹ ਉਸ ਹਲਦੀ ਨੂੰ ਛਾਂ ਦਿੰਦੇ ਹਨ, ਜਿਹਦੇ ਨਾਲ ਹਲਦੀ ਬਹੁਤ ਛੇਤੀ ਵੱਧਦੀ ਹੈ ਔਰ ਬਹੁਤ ਵੱਡੀ ਹੁੰਦੀ ਹੈ। ਸੋ ਪਿਆਰੇ ਵੀਰੋ, ਆਓ ਐਗਰੀਕਲਚਰ ਦੇ ਇਸ ਮਹਾਨ ਕਾਰਜ ਨੂੰ ਅਪਣਾਉਣ ਦਾ ਆਪਾਂ ਯਤਨ ਕਰੀਏ। ਭਾਵੇਂ 2 ਕਿੱਲੇ ਹਨ, 3 ਕਿੱਲੇ ਹਨ। ਅਸੀਂ ਵੇਖਦੇ ਹਾਂ ਕਿ ਇੱਥੇ ਸਾਡੀ ਇੱਕ ਬਰਾਦਰੀ ਹੈ, ਕੰਬੋਹ ਬਰਾਦਰੀ, ਜਿਹੜੀ ਬਕਾਇਦਾ ਐਗਰੀਕਲਚਰ ਵਿੱਚ, ਫਸਲਾਂ ਦੇ ਵਿੱਚ ਸਬਜ਼ੀਆਂ ਦਾ ਕੰਮ ਕਰਦੀ ਹੈ। ਲੇਕਿਨ ਬਦਕਿਸਮਤੀ ਇਹ ਹੈ ਕਿ ਜਦੋਂ ਸਬਜ਼ੀਆਂ ਆਉਂਦੀਆਂ ਹਨ, ਉਦੋਂ ਕੁਝ ਲੋਕ ਹਨ ਜਿਹੜੇ ਉਹਨਾਂ ਨੂੰ ਕੋਲਡ ਸਟੋਰਾਂ ਵਿੱਚ ਰੱਖ ਕੇ ਜਦੋਂ ਉਹ ਬੰਦ ਹੋ ਜਾਂਦੀਆਂ ਹਨ, ਉਦੋਂ ਮਹਿੰਗੇ ਵੇਚਦੇ ਹਨ। ਕਿਸਾਨਾਂ ਲਈ ਕੋਈ ਸਾਧਨ ਨਹੀਂ ਐਸਾ ਕਿ ਕੋਲਡ ਸਟੋਰ ਵਿੱਚ ਆਲੂ ਰੱਖੇ ਜਾਣ ਜਾਂ ਸਬਜ਼ੀਆਂ ਰੱਖੀਆਂ ਜਾਣ, ਨਹੀਂ। ਇਸੇ ਤਰ੍ਹਾਂ ਹੀ ਇੱਕ ਛੋਟੀ ਜਿਹੀ ਉਦਾਹਰਨ ਮੈਂ ਹੋਰ ਦੇਣੀ ਚਾਹੁੰਦਾ ਹਾਂ। ਟਮਾਟਰ ਹਨ ਸਾਡੇ, ਲਾਲ ਟਮਾਟਰ ਹਨ ਜਿਹੜੇ, ਉਹਨਾਂ ਤੋਂ ਕਿੰਨਾ ਕੁਝ ਬਣਦਾ ਹੈ। ਲੇਕਿਨ ਜਦੋਂ ਕਿਸਾਨਾਂ ਤੋਂ ਟਮਾਟਰ ਵਿਕਦੇ ਹਨ, ਉਦੋਂ ਕੀ ਭਾਅ ਵਿਕਦੇ ਹਨ? ਲੇਕਿਨ ਜਦੋਂ ਉਹਨਾਂ ਟਮਾਟਰਾਂ ਦੀ ਚਟਣੀ ਬਣਾ ਕੇ ਵੇਚੀ ਜਾਂਦੀ ਹੈ, ਉਦੋਂ ਕੀ ਭਾਅ ਵਿਕਦੀ ਹੈ? ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇਖੋ, ਜਿਸ ਤਰ੍ਹਾਂ ਨਾਜਬੋ ਹੈ ਜਾਂ ਪੁਦੀਨਾ ਹੈ, ਇਹਦੀ ਚਟਣੀ ਬਕਾਇਦਾ ਤੌਰ ਤੇ ਬਣਾ ਕੇ ਪੈਕਟਾਂ ਵਿੱਚ ਬੰਦ ਕਰਕੇ ਉਹ ਮੁੜ ਕੇ ਘਰਾਂ ਵਿੱਚ, ਹੋਟਲਾਂ ਵਿੱਚ, ਢਾਬਿਆਂ ਦੇ ਉੱਤੇ ਉਹ ਬਕਾਇਦਾ ਤੌਰ ਤੇ ਵੇਚੀ ਜਾਂਦੀ ਹੈ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹਨ, ਲੇਕਿਨ ਅਸੀਂ ਇੱਧਰ ਧਿਆਨ ਨਹੀਂ ਦਿੰਦੇ। ਹੁਣ ਪੁਦੀਨੇ ਦੀ ਚਟਣੀ ਪੈਕਟ ਵਿੱਚ ਬੰਦ ਹੋ ਕੇ ਉਹ ਸੈਂਕੜੇ ਰੁਪਏ ਵਿੱਚ ਵਿਕਦੀ ਹੈ, ਲੇਕਿਨ ਅਸੀਂ ਨਾਜਬੋ ਲਾਉਂਦੇ ਹੀ ਨਹੀਂ। ਨਾ ਨਾਜਬੋ ਲਾਉਂਦੇ ਹਾਂ, ਨਾ ਪੁਦੀਨਾ ਲਾਉਂਦੇ ਹਾਂ, ਨਾ ਹੀ ਕੋਈ ਇਹਦੀ ਕਦੇ ਚਟਣੀ ਬਣਾਉਣ ਵੱਲ ਧਿਆਨ ਕਰਦੇ ਹਾਂ। ਜੇਕਰ ਸਾਡੀ ਸਰਕਾਰ ਸਾਨੂੰ ਇਹ ਮਦਦ ਦੇਵੇ ਕਿ ਆਹ ਲਓ ਜੀ, ਐਗਰੀਕਲਚਰ ਇੰਡਸਟਰੀ ਦੇ ਵਿੱਚ ਤੁਸੀਂ ਇਹਦੇ ਤੋਂ ਚਟਣੀ ਬਣਾਓ, ਤੁਸੀਂ ਤੇਲ ਕੱਢੋ, ਤੇਲ ਦੀ ਸਫਾਈ ਕਰਕੇ ਬਕਾਇਦਾ ਤੌਰ ਤੇ ਇਸ ਨੂੰ ਵੇਚੋ, ਖਲ ਨੂੰ ਵੇਚੋ, ਕਿੰਨੀ ਕਮਾਲ ਦੀ ਗੱਲ ਹੋ ਸਕਦੀ ਹੈ। ਇੱਕ ਹੋਰ ਛੋਟੀ ਜਿਹੀ ਗੱਲ ਮੈਂ ਆਪ ਜੀ ਨੂੰ ਦੱਸਣੀ ਚਾਹੁੰਦਾ ਹਾਂ।
ਅਸੀਂ ਗੋਬਰ ਜਿਹੜਾ ਹੈ ਡੰਗਰਾਂ ਦਾ, ਉਹਨੂੰ ਸੜਕਾਂ ਦੇ ਉੱਤੇ ਸੁੱਟ ਕੇ ਗੰਦ ਪਾਉਣ ਦਾ ਯਤਨ ਕਰਦੇ ਹਾਂ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਕਿ ਉਸ ਗੋਬਰ ਦੀ ਇੱਕ ਮਸ਼ੀਨ ਲਾ ਕੇ ਜੋ ਖਾਦ ਬਣਦੀ ਹੈ, ਉਹ ਖਾਦ 250 ਰੁਪਈਏ ਵਿੱਚ ਇੱਕ ਗੱਟਾ ਵਿਕਦਾ ਹੈ। ਉਹੀ ਗੋਬਰ ਜਿਹੜਾ ਕਿ ਅਸੀਂ ਸੜਕਾਂ ਦੇ ਉੱਤੇ ਸੁੱਟ ਦਿੰਦੇ ਹਾਂ ਔਰ ਲੋਕਾਂ ਲਈ ਬਦਬੂ ਦਾ ਕਾਰਨ ਬਣਦਾ ਹੈ, ਉਹੀ ਗੋਬਰ ਜਦੋਂ ਉਸ ਦੀ ਰੂੜੀ ਬਣਦੀ ਹੈ, ਜਦੋਂ ਉਸ ਦੀ ਖਾਦ ਬਣਦੀ ਹੈ, ਤਾਂ ਉਹ ਹੀ ਉਸ ਕਿਸਾਨ ਨੂੰ ਹਜ਼ਾਰਾਂ ਨਹੀਂ, ਲੱਖਾਂ ਰੁਪਈਏ ਵੀ ਦੇ ਸਕਦੀ ਹੈ। ਇਹਦੇ ਕਈ ਸਾਧਨ ਹਨ ਜਿਹੜੇ ਸ਼ਾਇਦ ਤੁਸੀਂ ਆਮ ਤੌਰ ਤੇ ਟਿਊਬ ਤੇ ਦੇਖੇ ਵੀ ਹੋਣਗੇ। ਕੋਈ ਇੱਕ ਐਸੀ ਵੀ ਚੀਜ਼ ਹੈ, ਇੱਕ ਛੋਟੀ ਜਿਹੀ ਮਸ਼ੀਨ ਆਉਂਦੀ ਹੈ ਸਸਤੀ ਜਿਹੀ, ਉਹਦੇ ਤੋਂ ਹੀ ਇਹ ਸਾਰਾ ਕੁਝ ਬਣ ਜਾਂਦਾ ਹੈ। ਤਾਂ ਬਹੁਤ ਸਾਰੇ ਐਸੇ ਮਸਲੇ ਹਨ ਜਿਹੜੇ ਇੰਡਸਟਰੀ ਦੇ ਖੇਤਰ ਵਿੱਚ, ਚਾਹੇ ਉਹ ਟਮਾਟਰਾਂ ਦਾ ਹੋਵੇ, ਚਾਹੇ ਉਹ ਚਟਣੀ ਦਾ ਹੋਵੇ, ਚਾਹੇ ਉਹ ਫਲਾਂ ਦਾ ਹੋਵੇ, ਚਾਹੇ ਜਿਸ ਤਰ੍ਹਾਂ ਹੁਣ ਮੰਨ ਲਓ ਕਿ ਕਿਸੇ ਨੇ ਅੰਬਾਂ ਦਾ ਬਾਗ ਲਾਇਆ ਹੈ, ਲੇਕਿਨ ਅੰਬਾਂ ਦੇ ਬਾਗ ਤੋਂ ਉਸ ਦਾ ਜੂਸ ਬਣਾ ਕੇ ਵੇਚਣ ਵਾਲੇ ਦੇਖੋ ਤੁਸੀਂ ਕਿੰਨੀ ਐਡ ਦਿੰਦੇ ਹਨ, ਲੇਕਿਨ ਜ਼ਿਮੀਂਦਾਰ ਕੀ ਕਰਦੇ ਹਨ? ਉਹਨਾਂ ਲਈ ਤਾਂ ਕੋਈ ਗੱਲ ਹੀ ਨਹੀਂ। ਇਸੇ ਤਰ੍ਹਾਂ ਹੀ ਕਿੰਨੂ ਹਨ, ਕਿੰਨੂ ਜਦੋਂ ਬਹੁਤ ਸਾਰੇ ਆ ਜਾਂਦੇ ਹਨ ਤੇ ਕਿੰਨੇ ਸਸਤੇ ਵਿਕਦੇ ਹਨ, ਲੇਕਿਨ ਉਹਨਾਂ ਹੀ ਕਿੰਨੂਆਂ ਨੂੰ ਜਦੋਂ ਇੱਕ ਰਸ ਦੇ ਰੂਪ ਵਿੱਚ, ਇੰਡਸਟਰੀ ਦੇ ਰੂਪ ਵਿੱਚ ਲਾ ਕੇ ਵੇਚਿਆ ਜਾਂਦਾ ਹੈ, ਤਾਂ ਉਹਦੇ ਤੋਂ ਕਿੰਨੀ ਕਮਾਈ ਹੁੰਦੀ ਹੈ। ਮੈਂ ਕਪਾਹ ਦੀ ਗੱਲ ਕਰਨੀ ਚਾਹੁੰਦਾ ਹਾਂ, ਨਰਮੇ ਦੀ ਗੱਲ ਕਰਨੀ ਚਾਹੁੰਦਾ। ਉਹ ਤੋਂ ਕੱਪੜਾ ਬਣਦਾ ਹੈ ਔਰ ਉਹ ਕੱਪੜਾ ਕਿੰਨਾ ਖੂਬਸੂਰਤ ਬਣਦਾ ਹੈ, ਲੇਕਿਨ ਸਾਡੇ ਲਈ ਇਹ ਇੰਡਸਟਰੀ, ਜਿਸ ਤਰ੍ਹਾਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਕੱਪੜੇ ਦੀ ਇੰਡਸਟਰੀ ਹੁੰਦੀ ਸੀ, ਲੇਕਿਨ ਹੁਣ ਉਹ ਇੰਡਸਟਰੀ ਇੱਥੇ ਰਹੀ ਨਹੀਂ, ਉਹ ਚਲੇ ਗਈ, ਖਤਮ ਹੋ ਗਈ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਇੰਡਸਟਰੀਆਂ ਅਸੀਂ ਵੇਂਹਦੇ ਸਾਂ ਜਿਹੜੀਆਂ ਕਿ ਖਤਮ ਹੋ ਗਈਆਂ। ਅਸੀਂ ਬਹੁਤ ਕੁਝ ਬਣਾ ਸਕਦੇ ਹਾਂ, ਜਿਸ ਤਰ੍ਹਾਂ ਰੂੜੀ ਦੀ ਮੈਂ ਗੱਲ ਕੀਤੀ ਹੈ, ਇਸੇ ਤਰ੍ਹਾਂ ਤੂੜੀ ਬਣਦੀ ਹੈ, ਇਸੇ ਤਰ੍ਹਾਂ ਪਰਾਲੀ ਤੋਂ ਬਹੁਤ ਕੁਝ ਬਣਦਾ ਹੈ। ਲੇਕਿਨ ਜੇ ਸਰਕਾਰ ਇਹਨਾਂ ਸਾਰੀਆਂ ਚੀਜ਼ਾਂ ਵੱਲ ਦੇਵੇ, ਇੱਕ ਬਹੁਤ ਲੰਬੀ ਲਿਸਟ ਬਣ ਜਾਂਦੀ ਹੈ ਜਿਹੜੀ ਐਗਰੀਕਲਚਰ ਦੇ ਖੇਤਰ ਵਿੱਚ ਸਾਡੇ ਜੀਵਨ ਵਿੱਚ ਤਬਦੀਲੀ ਲਿਆ ਸਕਦੀ ਹੈ ਔਰ ਅਸੀਂ ਥੋੜ੍ਹੇ ਜਿਹੇ ਕਿੱਲਿਆਂ ਦੇ ਵਿੱਚੋਂ ਹੀ ਆਪਣੇ ਪਰਿਵਾਰ ਨੂੰ ਸੈੱਟ ਕਰ ਸਕਦੇ ਹਾਂ ਔਰ ਲੇਬਰ ਵੀ ਇੱਥੇ ਵਧ ਸਕਦੀ ਹੈ ਔਰ ਲੇਬਰ ਵਾਲੇ ਪ੍ਰਵਾਸੀ ਆਣ ਕੇ ਇੱਥੇ ਉਹ ਕਮਾਈ ਕਰਦੇ ਹਨ। ਲੇਕਿਨ ਅਸੀਂ ਵਿਦੇਸ਼ਾਂ ਵਿੱਚ ਜਾ ਕੇ, ਕਦੇ ਤੁਸੀਂ ਦੇਖੋ ਵਿਦੇਸ਼ਾਂ ਵਿੱਚ ਸਾਡੇ ਬਜ਼ੁਰਗ ਕੀ ਕਰਦੇ ਹਨ? ਉੱਥੇ ਸਬਜ਼ੀਆਂ ਤੋੜਦੇ ਹਨ। ਖੇਤਾਂ ਵਿੱਚ ਸਵੇਰੇ 7 ਵਜੇ ਜਾਂਦੇ ਹਨ, ਸ਼ਾਮ ਨੂੰ 7 ਵਜੇ ਤੱਕ ਉਹਨਾਂ ਖੇਤਾਂ ਵਿੱਚ ਬਜ਼ੁਰਗ ਮਾਤਾਵਾਂ ਸਾਡੀਆਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਸਾਰੇ ਉੱਥੇ ਖੇਤੀ ਕਰਦੇ ਹਨ। ਮੈਂ ਵੇਖਿਆ ਹੈ ਕਿ ਕਿਵੇਂ ਉਹ ਉੱਥੇ ਜਾ ਕੇ, ਜਿਹੜਾ ਕੋਈ ਇੱਥੇ ਅਫਸਰ ਲੱਗਾ ਸੀ, ਉਹ ਉੱਥੇ ਜਾ ਕੇ ਉਹ ਖੇਤੀ ਦੇ ਉਹਨਾਂ ਕੰਮਾਂ ਵਿੱਚ ਰੁੱਝਿਆ ਹੋਇਆ ਹੈ ਔਰ ਜੇ ਕੋਈ ਜਾਣੂ ਪਛਾਣੂ ਚਲਿਆ ਜਾਂਦਾ ਹੈ ਤਾਂ ਉਹ ਯਤਨ ਕਰਦਾ ਹੈ ਕਿ ਮੈਂ ਆਪਦਾ ਮੂੰਹ ਢੱਕਾਂ ਔਰ ਇਹਨਾਂ ਨੂੰ ਦਿਖਾਵਾਂ ਹੀ ਨਾ। ਤਾਂ ਪਿਆਰੇ ਵੀਰੋ, ਇਹ ਗੱਲ ਯਾਦ ਰੱਖੋ, ਆਓ ਸਾਰੇ ਰਲ ਕੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੀਏ ਕਿ ਇੰਡਸਟਰੀ ਜਿਹੜੀ ਹੈ ਐਗਰੀਕਲਚਰ ਦੀ, ਇਸ ਨਾਲ ਵਾਧਾ ਕੀਤਾ ਜਾਵੇ ਔਰ ਛੋਟੇ ਛੋਟੇ ਇਹਦੇ ਯੂਨਿਟ ਜਿਹੜੇ ਹਨ ਉਹ ਬਣਾਏ ਜਾਣ। ਕੋਈ ਟਮਾਟਰ ਬੀਜਦਾ ਹੈ ਤੇ ਉਹ ਗਲ ਕੇ ਖਤਮ ਨਾ ਹੋ ਜਾਣ, ਬਲਕਿ ਉਹ ਟਮਾਟਰ ਜਦੋਂ ਬੀਜਦਾ ਹੈ, ਉਹਨਾਂ ਦੇ ਉੱਤੋਂ ਉਹ ਟਮਾਟਰ ਦਾ ਸਮਾਨ ਬਣਾਉਣਾ ਸ਼ੁਰੂ ਕਰ ਦੇਵੇ। ਐਵੇਂ ਮਾਮੂਲੀ ਚੀਜ਼ ਹੈ ਜਿਹੜੀ ਮੈਂ ਬੇਨਤੀ ਕੀਤੀ ਹੈ ਕਿ ਨਾਜਬੋ ਦੀ ਚਟਣੀ ਬਣਾਉਂਦੇ ਹਨ, ਪੁਦੀਨੇ ਦੀ ਚਟਣੀ ਬਣਾਉਂਦੇ ਹਨ, ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹਨ ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਮੈਂ ਆਸ ਕਰਦਾ ਹਾਂ ਕਿ ਸਾਰੇ ਜਣੇ ਕਿਰਪਾ ਕਰੋ, ਇਹਦੇ ਬਾਰੇ ਆਪਣੇ ਕਮੈਂਟ ਵੀ ਦਿਓ। ਬਹੁਤ ਤੁਹਾਡੀ ਮਿਹਰਬਾਨੀ। ਆਪਾਂ ਇਸ ਗੱਲ ਨੂੰ ਅੱਗੇ ਵਧਾਈਏ, ਸਰਕਾਰ ਤੱਕ ਪਹੁੰਚਾਈਏ। ਔਰ ਇੱਕ ਬੇਨਤੀ ਮੈਂ ਅਖੀਰ ਦੇ ਵਿੱਚ ਕਰਨੀ ਚਾਹੁੰਦਾ ਹਾਂ ਕਿ ਸਾਡਾ ਚੈਨਲ ਹੈ The Sikh Forum Channel, ਉਹਨੂੰ ਸਬਸਕ੍ਰਾਈਬ ਕਰਕੇ ਕਿਰਪਾ ਕਰਕੇ ਸਾਨੂੰ ਇਹ ਸਾਥ ਦਿਓ ਤਾਂ ਕਿ ਅਸੀਂ ਜ਼ਿਮੀਂਦਾਰਾਂ ਨਾਲ ਸੰਬੰਧਿਤ, ਪੰਜਾਬ ਨਾਲ ਸੰਬੰਧਿਤ, ਪੰਜਾਬ ਦੇ ਨੌਜਵਾਨਾਂ ਨਾਲ ਸੰਬੰਧਿਤ, ਪੰਜਾਬ ਦੇ ਵਪਾਰ ਨਾਲ ਸੰਬੰਧਿਤ ਸਾਰੇ ਕੁਝ ਦਾ ਡਿਟੇਲ ਵਿੱਚ ਚਰਚਾ ਕਰ ਸਕੀਏ। ਔਰ ਉਹਨੂੰ ਸਬਸਕ੍ਰਾਈਬ ਕਰਾ ਕੇ ਸਾਡੇ ਹੌਸਲਾ ਵਧਾਓ ਔਰ ਸਾਨੂੰ ਉਸ ਦੇ ਬਾਰੇ ਵੱਖ-ਵੱਖ ਥਾਵਾਂ ਤੇ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਉਹ ਸਾਰਾ ਕੁਝ ਅਮਲੀ ਰੂਪ ਵਿੱਚ ਦਿਖਾਉਣ ਦਾ ਅਸੀਂ ਯਤਨ ਕਰੀਏ। ਮੇਰੇ ਸਾਰੇ ਉਹਨਾਂ ਵੀਰਾਂ ਨੂੰ ਜਿਹੜੇ ਵੇਖ ਰਹੇ ਹਨ, ਬਹੁਤ ਬਹੁਤ ਧੰਨਵਾਦ। ਮੈਂ ਆਸ ਕਰਦਾ ਹਾਂ ਕਿ ਆਪ ਸਾਨੂੰ ਹੌਸਲਾ ਦਿਓਗੇ, The Sikh Forum Channel, ਉਹਨੂੰ ਵੀ ਸਬਸਕ੍ਰਾਈਬ ਕਰੋਗੇ ਤਾਂ ਕਿ ਅਸੀਂ ਉਸ ਚੈਨਲ ਤੇ ਉਹ ਸਾਰਾ ਕੁਝ ਜਿਹੜਾ ਹੈ ਉਹ ਬਕਾਇਦਾ ਤੌਰ ਤੇ, ਅਮਲੀ ਤੌਰ ਤੇ ਦਿਖਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।